ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ ਜੀ। ਉਹਦੇ ਸੰਬੰਧ ਵਿੱਚ ਤੁਸੀਂ ਦੇਖਿਆ ਹੋਣਾ ਪੂਰੇ ਪਿੰਡ 'ਚ ਲੜੀਆਂ ਲਾਤੀ ਵੀਆਂ। ਫਿਰ ਪੰਜ ਤਰੀਕ ਨੂੰ ਨਗਰ ਕੀਰਤਨ ਕੱਢਣਾ ਹੈ ਜੀ, ਪਿੰਡੋਂ ਪਿੰਡੀ ਜਾਣਾ ਹੈ। ਅੱਜ ਫਿਰ ਮੁੰਡੇ ਅੰਦਰ ਡੈਕੋਰੇਸ਼ਨ ਕਰਦੇ ਹੈ, ਆਓ ਤੁਹਾਨੂੰ ਦੱਸੀਏ। ਚਲੋ ਜੀ, ਗੁਰਦੁਆਰਾ ਸਾਹਿਬ ਸੇਵਾ ਹੋ ਰਹੀ ਹੈ, ਡੈਕੋਰੇਸ਼ਨ ਇਹ ਬੱਚੇ ਕਰ ਰਹੇ ਆ ਜੀ।
ਸੱਚੇ ਮਨ ਹਵਾ ਭਰਦੀ ਸਾਰਿਆਂ ਮੋਲੀ ਕੁਛ ਹੋਰੇ ਕਰੀ ਜਾਂਦਾ।
ਮੈਂ ਵੀ ਲਿਖਣਾ ਸਤਨਾਮ।
ਇਹਦਾ ਹੋ ਰਹੀ ਹੈ। ਲਓ ਜੀ ਸੇਵਾ। ਲਓ ਬਈ, ਗੁਰਦੁਆਰਾ ਸਾਫ ਸਫਾਈ ਹੋਣ ਲੱਗੀ। ਆ ਜਾਓ ਜਿਹੜੇ
ਇੰਦਰ ਭਾਜੀ ਪਰ ਕੁਛ ਨਹੀਂ ਕਰ ਰਹੇ।
ਹਾਂ, ਮੈਂ ਕੁਛ ਨਹੀਂ ਕਰਦਾ। ਆ ਲਓ ਜੀ, ਸਾਫ ਸਫਾਈ ਕਰਨੀ ਹੈ, ਸਾਰੇ ਚੱਕਣੇ ਆ ਇਹ, ਉੱਧਰ ਸਾਫ ਸਫਾਈ ਕਰਨੀ ਹੈ, ਛੇਤੀ ਆਓ ਜੀ। ਪਹਿਲਾਂ ਕਰਨੀ ਤੀ ਸਾਫ ਸਫਾਈ, ਇਹ ਨਹੀਂ ਪਹਿਲੇ ਡੈਕੋਰੇਸ਼ਨ ਸ਼ੁਰੂ ਕਰਤੀ, ਫਿਰ ਹੁਣ ਨਾ ਸਾਫ ਸਫਾਈ ਕਰਨੀ ਹੈ। ਪਹਿਲਾਂ ਆਹ ਦੇਖੋ, ਹੁਣ ਸਾਫ ਸਫਾਈ ਕਰਨ ਲੱਗੇ ਦੁਬਾਰਾ। ਬੱਚੇ ਤੇ ਪਹਿਲਾਂ ਸਾਰਾ ਡੈਕੋਰੇਸ਼ਨ ਕਰਨ ਲੱਗੇ ਤੇ ਪਤਾ ਨੱਸਦੇ ਇਹਨਾਂ ਨੂੰ। ਹੁਣ ਦੇਖੋ, ਪਹਿਲਾਂ ਗੁਰਦੁਆਰਾ ਸਾਹਿਬ ਸਾਰੀ ਸਾਫ ਸਫਾਈ ਕਰਕੇ, ਜਾਲੇ ਝਾੜ ਕੇ, ਥੋੜ੍ਹੀ ਬਹੁਤ ਹੈ, ਨਾਲ ਦੀ ਨਾਲ ਸਾਫ ਸਫਾਈ ਹੁੰਦੀ ਰਹਿੰਦੀ ਹੈ। ਪਰ ਹੁਣ ਦੇਖਿਓ, ਥੋੜ੍ਹੇ ਬਹੁਤ ਗੁਬਾਰੇ ਲੱਗੇ ਵੇ। ਇਹ ਪਾਲਕੀ ਸਾਹਿਬ ਅੰਦਰ ਪਿਆ ਜ਼ਿਆਦਾ ਨਹੀਂ। ਇਹ ਹੁਣ ਦੇਖਿਓ, ਉਹ ਦੇਖੋ ਜਾਲੇ ਝਾੜਦੇ ਆ, ਉੱਪਰ ਤੇ ਸਾਰੀ ਸਾਫ ਸਫਾਈ ਕਰਤੀ ਹੈ, ਪਾਲਕੀ ਸਾਹਿਬ ਵੀ ਲਾਤੀ ਹੈ। ਹੁਣ ਦੇਖੋ ਜੀ, ਉੱਪਰ ਤੇ ਨਵਾਂ ਚੰਦੋਆ ਸਾਹਿਬ ਲਾਉਣਾ ਹੈ ਜੀ, ਜੋ ਸਾਡੇ ਸਰਵਨ ਚਾਚਾ ਜੀ ਸਰ ਜੋ ਸਾਡੇ ਚਾਚਾ ਜੀ ਸਰਵਨ ਸਿੰਘ ਮਾਨ ਜੀ ਨੇ ਜਰਮਨ ਵਾਲਿਆਂ ਨੇ ਉੱਪਰ ਚੰਦੋਆ ਦਿੱਤਾ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਗੇ। ਪਹਿਲਾਂ ਇੱਧਰ ਵੀ ਸਟੋਰ ਰੂਮ ਦੀ ਇੱਧਰ ਵੀ ਸਾਫ ਸਫਾਈ ਕਰਤੀ ਹੈ ਜੀ ਸਾਰੇ ਪਾਸੇ ਹੀ। ਫਿਰ ਸਾਰੇ ਮੁੰਡੇ ਲੱਗੇ ਵੇ ਸਾਫ ਸਫਾਈ ਕਰਨ, ਬੜੇ ਛੋਟੇ ਸਾਰੇ ਪੋਚਾ ਲਾ ਕੇ ਅਤੇ ਚੰਗੀ ਤਰ੍ਹਾਂ ਸਾਫ ਸਫਾਈ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਹੁਣ ਆਹ ਦੇਖੋ, ਸਾਫ ਸਫਾਈ ਐਨ ਪੂਰੇ ਨਿਆਣੇ ਰੈਡੀ ਹੋਏ ਪਏ ਆ। ਸੋ ਲਓ, ਸਾਫ ਸਫਾਈ ਚੱਲਦੀ ਹੈ, ਛੋਟੇ ਬੜੇ ਸਭ ਲੱਗੇ ਵੇ ਸਾਫ ਸਫਾਈ ਕਰਨ। ਧਿਆਨ ਨਾਲ ਚੱਕਿਓ ਵੀ, ਧਿਆਨ ਨਾਲ। ਉਹ ਪਾਲਕੀ ਸਾਹਿਬ ਦੀ ਵੀ ਚੰਗੀ ਤਰ੍ਹਾਂ ਸਾਫ ਸਫਾਈ ਕਰਨੀ ਹੈ। ਬੜੇ ਛੋਟੇ ਸਭ ਲੱਗੇ ਵੇ। ਸੋ ਉੱਪਰ ਚੱਲਣਾ ਚੰਦੋਆ ਸਾਹਿਬ, ਤਾਂ ਫਿਰ ਐਨ ਚੰਗੀ ਤਰ੍ਹਾਂ ਸਾਫ ਸਫਾਈ ਹੁੰਦੀ ਹੈ। ਇਹ ਵੀ ਕਿ ਸਾਫ ਸਫਾਈ ਹੋ ਗਈ। ਇੱਧਰ ਗੁਬਾਰੇ ਲਾਉਂਦੇ ਗੁਬਾਰੇ। ਬਸ ਜੀ ਬਸ, ਸਾਫ ਸਫਾਈਆਂ ਵੀ ਹੋ ਗਈਆਂ। ਇੱਧਰ ਸਲਾਹਾਂ ਸਲੂਹਾਂ ਚੱਲਦੀਆਂ। ਇਹਨੀ ਸਾਰੇ ਨਾਲ ਸਾਰੇ ਨਿਆਣੇ ਨੇ ਸਾਫ ਕੀਤਾ, ਇਹ ਸਾਰੇ ਨਿਆਣੇ ਨੇ। ਬਾਕੀ ਗੁਬਾਰੇ ਆ ਪਏ ਆ।
ਇਹ ਗੁਬਾਰੇ ਆ ਪਏ ਹਰਾ ਰਹਿਣ ਦੀ ਡੈਕੋਰੇਸ਼ਨ ਹੋਣੀ ਹੈ। ਦੇਖੋ, ਇਹ ਸਾਰੇ ਇੱਥੇ ਲੱਗਣੇ। ਹੂੰ ਇਹ ਲਿਖੇ, ਕਿਆ ਲਿਖਦੇ ਤੁਸੀਂ? Welcome, welcome ਲਿਖਦੇ ਆ, welcome. ਦੇਖਾਂ ਆ ਜੀ
ਉਹ ਸਿੱਧੀ ਹੈ।
ਗਾਇਸ, ਠੀਕ ਹੈ। ਸੋ ਲਓ, ਸਾਫ ਸਫਾਈ ਹੋ ਰਹੀ ਹੈ। ਅੱਧੀ ਡੈਕੋਰੇਸ਼ਨ ਹੋਈ ਹੈ ਇੱਥੇ। ਸਾਫ ਸਫਾਈ। ਜੱਸੂ, ਰਮਨ, ਬਿੱਲਾ, ਜੱਸਾ, ਹਰਸ਼ ਮੰਗ, ਹਰਸ਼ ਹਰਸ਼ ਹਰਸ਼। ਲਓ ਜੀ, ਸਾਡੇ ਜਰਮਨ ਚਾਚੇ ਵਾਲੇ ਨਾਲ ਭੇਜ ਭੇਜ। ਲਓ ਜੀ, ਨਿਆ ਚੰਦੋਆ,
ਨਵਾਂ।
ਨਵਾਂ ਨਿਊ ਨਿਊ ਚੰਦੋਆ ਸਾਹਿਬ
ਅੱਛਾ, ਨਾਲ ਉਹ ਵੀ ਸੈੱਟ ਹੈਗਾ।
ਹੈ। ਹਾਂ, ਉਹ ਵੀ ਹੈਗੇ ਆ।
ਉਹ ਕਿਹ ਚੀਜ਼ ਹੈ?
ਉਹ
ਬੱਲ ਮਾੜਾ ਜਿਹਾ ਚੱਕ ਦਿੰਦੇ ਉੱਪਰ ਨੂੰ ਨਾ, ਫਿਰ ਤਾਂ ਹੀ ਥੱਲੇ ਬੰਨ ਹੋਣੇ ਉਹ।
ਲਟਕਣੇ ਵਾਸਤੇ ਸਾਡੇ ਸਾਬੂ ਚਾਚਾ ਜੀ ਨੇ ਗਿਫਟ ਦਿੱਤਾ ਹੈ, ਭੇਜਿਆ ਹੈ ਜੀ।
ਇੰਨੀ ਖੜ ਦੇ ਬੰਨਣ ਵਾਸਤੇ।
ਇਹਨੂੰ ਇੱਧਰ ਨੂੰ ਕਰ ਦਿੰਦੇ ਆ।
ਠੀਕ ਆ, ਪਿੱਛੇ ਤੇ
ਲਓ ਬਈ, ਇਹ ਹੈ ਸਾਡੇ ਸਾਬੂ ਚਾਚੇ ਨੇ ਚੰਦੋਆ ਸਾਹਿਬ ਦਿੱਤਾ।
ਰੁਕੇ ਵੇ ਜੀ, ਰੁਕੇ ਵੇ।
ਇਹ ਆਇਆ ਬਹੁਤ ਦੂਰੋਂ, ਸਪੈਸ਼ਲੀ ਜਲੰਧਰ ਤੇ ਆਇਆ ਜੀ ਇਹ ਚੰਦੋਆ ਸਾਹਿਬ। ਉਹ ਵੀ ਹੈਗਾ ਏ, ਬਾਕੀ ਲਾ ਕੇ ਦੱਸਦੇ ਆ ਜੀ। ਇੱਧਰ ਨੂੰ ਗੱਦੇ ਗੁੱਦੇ ਵਿਛਾਤੇ ਹਾਂ ਰਹਿੰਦੇ ਆ। ਇਹ ਜਲੰਧਰੋਂ ਆਏ ਆ ਚੰਦੋਆ ਸਾਹਿਬ, ਸਾਡੇ ਸਾਬੂ ਚਾਚੇ ਨੇ ਦਿੱਤਾ ਜੀ, ਸਾਬੂ ਸਰਬਨ ਸਿੰਘ ਮਾਨ। ਜਿਹੜਾ ਇਹ ਦਲੀਚਾ ਹੈ, ਇਹ ਜਲੰਧਰੋਂ ਆਇਆ ਹੈ ਤੇ ਉੱਪਰ ਦਾ ਚੰਦੋਆ ਸਾਹਿਬ। ਲਓ ਜੀ, ਸੋ ਇੱਧਰ ਬੱਚੇ ਆਪਣਾ ਡੈਕੋਰੇਸ਼ਨ ਗੁਬਾਰੇ ਫਲਾਂ ਦੇ ਇੰਨੀ ਕਰਤੀ ਨਹੀਂ, ਬਾਕੀ ਮੈਟ ਵਿਛਾਤੇ। ਲਓ ਜੀ, welcome. ਸੋ ਆ ਜਾਓ, ਇੱਧਰ ਗੱਦੇ ਵਿਛਾਤੇ। ਭਾਣਜਾ ਜੀ ਬਿੱਲਾ ਤੇ ਬਾਕੀ ਬਾਕੀ ਤੁਹਾਨੂੰ ਦੱਸਤਾ ਜੀ ਸਾਰਾ। ਸੋ ਲਓ ਜੀ, ਇਹ ਨਿਆਣੇ ਨੇ ਲਿਖਿਆ welcome.
ਸੋ ਲਓ ਜੀ, ਹਾਂਜੀ, ਡੈਕੋਰੇਸ਼ਨ ਰਮਨ ਬੈਂਸ, ਹਰਸ਼, ਅੰਮ੍ਰਿਤਪਾਲ, ਸਾਰਿਆਂ ਦਾ ਧਿਆਨ ਉੱਧਰ ਹੈ। ਠੀਕ ਹੈ, ਠੀਕ ਹੈ। ਇੱਧਰ ਮੁੰਡੇ ਲੋ, ਇੱਧਰ ਹੁਣ ਬੱਚੇ ਆਪਣੀ ਡੈਕੋਰੇਸ਼ਨ ਕਰਦੇ ਹੈ। ਇਹ ਆਪਣੇ ਨਹੀਂ ਪੈਸੇ ਇਕੱਠੇ ਕਰਕੇ ਤਾਂ ਕਰਕੇ ਇੱਥੇ ਡੈਕੋਰੇਸ਼ਨ ਕੀਤੀ ਹੈ। ਇੱਧਰ ਜੀ ਚੰਦੋਆ ਸਾਹਿਬ ਲੱਗ ਗਿਆ ਸਾਰਾ। ਸੋ ਜਿਹੜੀ ਬਾਕੀ ਦੀ ਡੈਕ ਡੈਕੋਰੇਸ਼ਨ ਰਹਿੰਦੀ ਹੈ, ਉਹ ਤੁਹਾਨੂੰ ਹੁਣ ਅਸੀਂ ਠਹਿਰ ਕੇ ਦੱਸਦੇ ਹਾਂ। ਪਹਿਲਾਂ ਹੁਣ ਦੇਖੋ ਸਭ ਕੁਛ ਸਾਡੇ ਮਾਸਟਰ ਜੀ ਗੁਰਮਤਿ ਸਰਦਾਰ ਸਿੰਘ ਗੁਰਮਤਿ ਮਾਸਟਰ ਜੀ, ਸੋ ਯੂ ਐਸ ਏ ਵਾਲੇ। ਸੋ ਲਓ ਜੀ, ਹੁਣ ਤੁਹਾਨੂੰ ਬਾਕੀ ਦੀ ਬਾਅਦ 'ਚ ਦੱਸਦੇ ਹਾਂ, ਇਹਨਾਂ ਨੂੰ ਲਾ ਲਾਂ ਦਿਓ, ਫਿਰ ਦੱਸਦੇ ਹਾਂ ਠਹਿਰ ਕੇ। ਸੋ ਲਓ, ਮੁੰਡਿਆਂ ਨੇ ਗੁਬਾਰੇ ਲਾਤੇ ਸਾਰੇ ਆਲਾ ਦੁਆਲਾ ਸਾਰੇ। ਸੋ ਲਓ ਜੀ, ਇਨੀ ਸਾਫ ਸਫਾਈ ਹੁਣ ਕਰਨ ਲੱਗੇ ਵੇ ਅੰਦਰ ਗੁਬਾਰੇ ਲਾ ਕੇ। ਸਾਡੇ ਮਣੀ ਸਾਹਿਬ, ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕਦ ਆ ਗਏ ਤੁਸੀਂ?
ਮੈਂ ਕੱਲ੍ਹ ਆਇਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਕੱਲ੍ਹ ਨੂੰ ਨਗਰ ਕੀਰਤਨ ਆ, ਤੁਸੀਂ ਆ ਗਏ, ਤੁਹਾਡੀ ਬਹੁਤ ਲੋੜ ਤੀ। ਚਲੋ ਜੀ, ਇਹ ਪਿੰਡ ਦੇ ਨੌਜਵਾਨ ਅੰਦਰ ਪਹਿਲਾਂ ਇਨੀ ਡੈਕੋਰੇਸ਼ਨ ਕੀਤੀ, ਹੁਣ ਬਾਹਰ ਸਾਫ ਸਫਾਈ ਕਰਨ ਲੱਗੇ ਵੇ। ਠੀਕ ਹੈ, ਆ ਇਹਨੂੰ ਸਾਈਡ ਨੂੰ ਕਰਦੇ, ਕੋਈ ਨਹੀਂ। ਸੋ ਠੀਕ ਹੈ ਜੀ, ਇਹ ਬੱਚਿਆਂ ਵਾਸਤੇ ਇੱਕ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।